ਇਹ ਦੱਸੋ ਵੀ ਇਸ ਕਾਨੂੰਨ ਦਾ ਤੁਹਾਨੂੰ ਨੁਕਸਾਨ ਕੀ ਆ?
ਨੁਕਸਾਨ ਇਹ ਆ, ਜਿਨ੍ਹਾਂ ਦੀਆਂ ਜ਼ਮੀਨਾਂ ਰਿਕੁਆਇਰ ਕਰ ਰਹੇ ਆ, ਉਹਨਾਂ ਨੂੰ ਕੋਈ ਪੈਸਾ ਧੇਲਾ ਨਹੀਂ ਦੇ ਰਹੇ। ਉਹ ਤੇ ਜ਼ਹਿਰ ਖਾਣ ਨੂੰ ਤਿਆਰ ਹੋਏ ਆ। ਇੱਥੇ
ਸਰਕਾਰ ਤਾਂ ਕਹਿੰਦੀ ਅਸੀਂ ਕਰੋੜ ਕਰੋੜ ਰੁਪਈਆ ਦੇ ਰਹੇ।
ਕੋਈ ਕਰੋੜ ਰੁਪਏ ਦੇ ਜਿਹੜੇ ਧੰਦੜੀਆਂ ਲਾਗੇ ਤੁਹਾਡੇ ਲਾਗੇ ਆ, ਇੱਥੇ ਕੋਈ ਪੈਸਾ ਨਹੀਂ ਦੇਣ ਦੇ, ਉਹ ਤੇ ਉਹ ਆਪਣੇ ਸੁਸਾਈਡ ਕਰਨ ਨੂੰ ਕੋਠੇ ਤੇ ਚੜਿਆ ਹੈ।
ਕੀ ਆ, ਇਹਨੂੰ ਠੋਕਾਂਗੇ ਵੀ ਉਦਾਂ ਜਿੱਦਾਂ ਲਿਆਂਦਾ ਅਸੀਂ।
ਨਹੀਂ, ਤੁਸੀਂ ਇਹ ਦੱਸੋ ਵੀ ਇਸ ਸਕੀਮ ਦੇ ਵਿੱਚ ਕਮੀ ਕੀ ਆ, ਤੁਹਾਡਾ ਵਿਰੋਧ ਕਿਉਂ ਆ?
ਕਮੀ ਕੀ ਆ, ਸਰਕਾਰ ਦਾ ਦੋ ਸਾਲ ਰਹਿ ਗਏ ਆ, ਡੇਢ ਰਹਿ ਗਿਆ ਵਾ, ਇੱਕ ਸਾਲ ਪਹਿਲਾਂ ਠੱਪ ਹੋ ਜਾਣੀ ਆ, ਇਹਨਾਂ ਮੁੜ ਕੇ ਝਾੜ ਕੇ ਪੂਛ ਤੇ ਲਾਂਬੇ ਹੋ ਜਾਣਾ।
ਦੱਬਣਾ ਇਹਨਾਂ ਕਿਸਾਨਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਠੰਡੀ ਆ ਤੁਹਾਡੀ ਮੁਰਦਾਬਾਦ। ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਦਾ ਨਵਾਂ ਇੱਕ ਕਾਨੂੰਨ ਪੰਜਾਬ ਦੇ ਵਿੱਚ ਲਿਆਂਦਾ ਵਾ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸਮੁੱਚੀ ਕਿਸਾਨੀ ਦੇ ਵਿੱਚ ਅ, ਵੱਡੀ ਜਿਹੜੀ ਹਲਚਲ ਉਥਲ-ਪੁਥਲ ਜਿਹੜੀ ਦੇਖਣ ਨੂੰ ਮਿਲ ਰਹੀ ਆ। ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਅ, ਹਲਕਾ ਕਾਹਨੂੰਵਾਨ, ਹਲਕਾ ਕਾਦੀਆਂ ਦੇ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੀਤਾ ਜਾ ਰਿਹਾ। ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਜਿਹੜੇ ਕਿਸਾਨ ਆਗੂ ਆ, ਉਹ ਸਾਡੇ ਨਾਲ ਹਾਜ਼ਰ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਤੁਹਾਡਾ ਕੀ ਮਸਲਾ ਵਾ, ਤੁਸੀਂ ਕਿਉਂ ਸੜਕਾਂ ਤੇ ਆਏ ਹੋ ਔਰ ਤੁਹਾਨੂੰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਿਉਂ ਕਰਨਾ ਪੈ ਰਿਹਾ। ਅਹ ਭਾਜੀ, ਕੀ ਮਸਲਾ ਵਾ, ਕਿਉਂ ਤੁਸੀਂ ਸੜਕਾਂ ਤੇ ਆਏ ਹੋ?
ਵੇਖੋ ਜੀ, ਇਹ ਜਿਹੜੀ ਆ ਪਾਲਿਸੀ ਬਣਾਈ ਹੈ ਕੇਜਰੀਵਾਲ ਨੇ ਆਪਣੇ ਕੋਲੋਂ ਹੀ, ਮਤਲਬ ਗੱਲ ਕਰੀ ਤੇ ਜੱਟਾਂ ਨੂੰ ਮੂਰਖ ਬਣਾਉਣ ਡੇ ਆ। ਇਹ ਇਹਨਾਂ ਦਾ ਇਰਾਦਾ ਵੀ ਦਿੱਲੀ ਤੋਂ ਜਿਹੜੀ ਪਾਰਟੀ ਆਈ ਆ, ਇਹਨਾਂ ਦੀਆਂ ਜ਼ਮੀਨਾਂ ਕਿਸਾਨਾਂ ਦੀਆਂ ਹੜਪ ਲਈਏ। ਹਾਂਜੀ, ਤੇ ਅਸੀਂ ਇਸ ਕਰਕੇ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਇਸੇ ਤਰ੍ਹਾਂ ਕੁਝ ਹੋਰ ਆਗੂ ਆ। ਸਰਪੰਚ ਸਾਹਿਬ ਆਓ ਤੁਸੀਂ ਇੱਧਰ ਆਓ ਆ ਇੱਕ ਮਿੰਟ। ਇੱਥੇ ਕੋਈ ਇੱਥੇ ਕੋਈ ਵੇਖੋ, ਇੱਥੇ ਤੁਸੀਂ ਸਾਰੇ ਹੀ ਸਰਕਾਰ ਦੇ ਇਸ ਨਵੇਂ ਕਾਨੂੰਨ ਦੇ ਵਿਰੋਧ ਚ ਆਏ ਹੋ। ਕੋਈ ਇੱਥੇ ਲੀਡਰ ਨਹੀਂ ਆ, ਕੋਈ ਇੱਥੇ ਚੇਲਾ ਨਹੀਂ ਆ। ਤੁਸੀਂ ਇਹ ਦੱਸੋ ਵੀ ਇਸ ਕਾਨੂੰਨ ਦਾ ਤੁਹਾਨੂੰ ਨੁਕਸਾਨ ਕੀ ਆ?
ਨੁਕਸਾਨ ਇਹ ਆ, ਜਿਨ੍ਹਾਂ ਦੀਆਂ ਜ਼ਮੀਨਾਂ ਰਿਕੁਆਇਰ ਕਰ ਰਹੇ ਆ, ਉਹਨਾਂ ਨੂੰ ਕੋਈ ਪੈਸਾ ਧੇਲਾ ਨਹੀਂ ਦੇ ਰਹੇ। ਉਹ ਤੇ ਜ਼ਹਿਰ ਖਾਣ ਨੂੰ ਤਿਆਰ ਹੋਏ ਆ। ਇੱਥੇ
ਸਰਕਾਰ ਤਾਂ ਕਹਿੰਦੀ ਅਸੀਂ ਕਰੋੜ ਕਰੋੜ ਰੁਪਈਆ ਦੇ ਰਹੇ।
ਕੋਈ ਕਰੋੜ ਰੁਪਏ ਦੇ ਜਿਹੜੇ ਧੰਦੜੀਆਂ ਲਾਗੇ ਤੁਹਾਡੇ ਲਾਗੇ ਆ, ਇੱਥੇ ਕੋਈ ਪੈਸਾ ਨਹੀਂ ਦੇਣ ਦੇ, ਉਹ ਤੇ ਉਹ ਆਪਣੇ ਸੁਸਾਈਡ ਕਰਨ ਨੂੰ ਕੋਠੇ ਤੇ ਚੜਿਆ ਹੈ।
ਉਹ ਤਾਂ ਇੱਕ ਸੜਕ ਦੇ ਵਿੱਚ ਆਈ ਜ਼ਮੀਨ ਦਾ ਮਸਲਾ, ਪਰ ਸਰਕਾਰ ਕਹਿੰਦੀ ਅਸੀਂ ਨਵੀਆਂ ਕਲੋਨੀਆਂ ਬਣਾਉਣੀਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਲੋਕ ਵਸਾਉਣੇ ਆ, ਉਹ ਜ਼ਮ- ਜਿਹੜੀ ਜ਼ਮੀਨ ਆ ਅਸੀਂ ਕਰੋੜਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਦੇ ਰਹੇ ਹਾਂ।
ਹਾਂਜੀ, ਹਾਂਜੀ। ਕਲੋਨੀਆਂ ਸਰ ਆਈਆਂ, ਜੇ ਜ਼ਮੀਨ ਨੇ ਸਾਡੇ ਕੇ ਰੋਜ਼ ਤੇ ਖੇਤੀ ਜੋਗੀ ਵਾਹੀ ਜੋਗੀ ਜ਼ਮੀਨ ਕਿੱਥੋਂ ਕਰ ਵਾਵਾਂਗੇ, ਕਿੱਥੋਂ ਕਿੱਥੋਂ ਪੈਦਾਵਾਰ ਸਾਡੀ ਹੋ ਗਈ ਇੰਨੀ?
ਜਿਹੜੀਆਂ ਕੱਟੀਆਂ ਤਾਂ ਖਾਲੀ ਪਈਆਂ।
ਕ- ਕਲੋਨੀਆਂ ਦੇ ਵਿੱਚ ਵਸ ਗਈ ਦੁਨੀਆ।
ਕਲੋਨੀਆਂ ਤਾਂ ਖਾਲੀ ਪਈਆਂ ਜਿਹੜੀਆਂ ਗੇਤੀਆਂ ਕੱਟੀਆਂ ਜੋ ਡਾਟਾ।
ਤੁਹਾਨੂੰ ਇਸ ਸਕੀਮ ਬਾਰੇ ਜਾਂ ਸਰਕਾਰ ਦੇ ਇਸ ਮਨਸੂਬੇ ਬਾਰੇ ਕੁਝ ਪਤਾ ਹੈ?
ਪਤਾ ਹੀ ਆ, ਸਰਕਾਰ ਡਈ ਦੱਬਣਾ ਇਹਨਾਂ ਕਿਸਾਨਾਂ ਨੂੰ ਦੱਬਣਾ, ਧੱਕੇਸ਼ਾਹੀ ਕਰਨ ਡਈ, ਹੋਣ ਨਹੀਂ ਦੇਣੀ
ਧੱਕੇਸ਼ਾਹੀ ਕਰਨੀ,
ਤੁਹਾਡੇ ਇਲਾਕੇ ਦੇ ਵਿੱਚ ਅ, ਸੰਯੁਕਤ ਕਿਸਾਨ ਮੋਰਚਾ ਪਹਿਲਾਂ ਵੀ ਕਿਸਾਨ ਸੰਘਰਸ਼ ਲੜਦਾ ਰਿਹਾ।
ਹਾਂਜੀ।
ਮੰਨ ਲਓ ਹੁਣ ਸਰਕਾਰ ਇਸ ਆਪਣੇ ਮਨਸੂਬੇ ਤੋਂ ਪਿੱਛੇ ਨਹੀਂ ਹਟਦੀ, ਤੁਸੀਂ ਕੀ ਕਰੋਗੇ?
ਆਪਾਂ ਧਰਨੇ ਲਾਵਾਂਗੇ, ਮਾਰਾਂਗੇ, ਮਾਰਾਂਗੇ, ਪੂਰੇ ਕੰਮ ਕਰਾਂਗੇ ਆਪਾਂ, ਨਹੀਂ ਹਟਾਂਗੇ ਪਿੱਛੇ ਅਸੀਂ।
ਵਿਰੋਧ ਕਰਾਂਗੇ, ਵਿਰੋਧ ਕਰਾਂਗੇ।
ਅੱਛਾ, ਤੁਸੀਂ ਇਹ ਦੱਸੋ ਕਿ ਜੇ ਸਰਕਾਰ ਇਹ ਜ਼ਮੀਨ ਲੈ ਲੈਂਦੀ ਆ, ਸਰ ਤੁਹਾਡੇ ਕੋਲ ਪੈਸੇ ਆਉਂਦੇ ਆ, ਤੁਸੀਂ ਕੋਈ ਹੋਰ ਕਾਰੋਬਾਰ ਕਰ ਲਓ।
ਦੇਣੇ ਨਹੀਂ ਸਰ ਪੈਸੇ ਉਹਨਾਂ ਨੇ, ਉਹ ਇੱਕ ਉਦਾਂ ਹੀ ਕਰਨਾ, ਦੱਬਣਾ ਹੀ ਆ ਬਸ ਇਹਨਾਂ ਕਿਸਾਨਾਂ ਨੂੰ, ਕੋਈ ਪੈਸਾ ਨਹੀਂ ਦੇਣਾ ਉਹਨਾਂ ਨੇ। ਇਹਦੇ ਬਿਆਨ ਹੀ ਰੋਜ਼ ਦੇ ਬਦਲਦੇ ਰਹਿੰਦੇ, ਕੋਈ ਕ- ਕਿਸੇ ਦਿਨ ਕੋਈ ਬਿਆਨ, ਕਿਸੇ ਦਿਨ ਕੋਈ ਬਿਆਨ।
ਇੱਕ ਵਿਆਹ ਕਰਾ ਲੈਂਦੇ ਆ ਤੇ ਮੁੜ ਕੇ ਸਾਈਡ ਤੇ ਹੋ ਜਾਂਦੇ ਆ।
ਕੋਈ।
ਆਹ, ਹੋਰ ਤੇ ਇਹਨਾਂ ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ, ਇਹਨਾਂ ਨੇ ਵਿਆਹ ਦੋ ਦੋ ਤਿੰਨ ਤਿੰਨ ਕਰਾ ਲਏ ਆ।
ਹਾਂਜੀ। ਤੇ ਤੁਹਾਨੂੰ ਵਿਆਹਾਂ ਤੇ ਕੀ ਇਤਰਾਜ਼ ਆ ਉਹਨਾਂ ਦੇ ਅੰਦਰ?
ਤਰਾਜ ਆ ਸਾਡੀਆਂ ਜੜ੍ਹਾਂ 'ਚ ਬਹਿਣ ਡੇ ਆ, ਅਸੀਂ ਸਰਕਾਰ ਦੀਆਂ ਜੜ੍ਹਾਂ 'ਚ ਬਵਾਂਗੇ।
ਤੁਸੀਂ ਤਾਂ ਬੜੇ ਚਾਵਾਂ ਨਾਲ ਇਹ ਸਰਕਾਰ ਲਿਆਂਦੀ ਸੀ।
ਹਾਂ, ਉਹ ਲਿਆਂਦੀ ਸੀ, ਭੁੱਲ ਗਏ ਆ ਨਾ ਅਸੀਂ, ਇਹੋ ਤੇ ਸਾਡੀ ਗਲਤੀ ਆ। ਇਹਨੂੰ ਠੋਕਾਂਗੇ ਵੀ ਉਦਾਂ ਜਿੱਦਾਂ ਲਿਆਂਦਾ ਅਸੀਂ।
ਨਹੀਂ, ਤੁਸੀਂ ਇਹ ਦੱਸੋ ਵੀ ਇਸ ਸਕੀਮ ਦੇ ਵਿੱਚ ਕਮੀ ਕੀ ਆ, ਤੁਹਾਡਾ ਵਿਰੋਧ ਕਿਉਂ ਆ?
ਕਮੀ ਕੀ ਆ ਸਰਕਾਰ ਦਾ? ਦੋ ਸਾਲ ਰਹਿ ਗਏ ਆ, ਡੇਢ ਰਹਿ ਗਿਆ ਵਾ, ਇੱਕ ਸਾਲ ਪਹਿਲਾਂ ਠੱਪ ਹੋ ਜਾਣੀ ਆ। ਇਹਨਾਂ ਮੁੜ ਕੇ ਝਾੜ ਕੇ ਪੂਛ ਤੇ ਲਾਂਭੇ ਹੋ ਜਾਣਾ ਤੇ ਅਸੀਂ ਮੁੜ ਕੇ ਭੁਗਤਣੀ ਸਾਨੂੰ ਪੈਣੀ ਆ।
ਇਹ ਜਿਹੜਾ ਅ, ਪੰਜਾਬ ਸਰਕਾਰ ਦਾ ਕਹਿਣਾ ਕਿ ਬਹੁਤ ਸਾਰੇ ਕਿਸਾਨ ਸਾਡੇ ਨਾਲ ਆ ਰਹੇ ਆ ਤੇ ਨਾਲ ਦੀ ਨਾਲ ਸਾਨੂੰ ਆਪ ਜ਼ਮੀਨਾਂ ਦੇ ਰਹੇ ਆ, ਤੁਸੀਂ ਵਿਰੋਧ ਕਿਉਂ ਕਰਦੇ ਹੋ?
ਇਹ ਜੀ ਜ਼ਿਮੀਦਾਰ ਨੂੰ ਕਹਿਣ ਦੇ ਆ ਜੀ ਪੰਜਾਹ ਹਜ਼ਾਰ ਠੇਕਾ ਦੇਵਾਂਗੇ ਰਿਕਵਾਇਰ ਕਰਕੇ, ਜਦੋਂ ਕੰਮ ਚੱਲੂ ਇੱਕ ਲੱਖ ਰੁਪਈਆ ਦੇਵਾਂਗੇ। ਲੱਖ ਰੁਪਈਆ ਨੂੰ ਜ਼ਿਮੀਦਾਰ ਲਾ ਕੇ ਕੀ ਕਰੂਗਾ?
ਤੁਹਾਨੂੰ ਇਦਾਂ ਲੱਖ ਰੁਪਈਆ ਠੇਕਾ ਮਿਲਦਾ ਇੱਥੇ ਪੰਜਾਬ 'ਚ ਕਿਤੇ?
ਹਾਂ, ਚਲੋ ਨਹੀਂ ਮਿਲਦਾ, ਅਸੀਂ ਆਪਣੀ ਮਿਹਨਤ ਕਰਕੇ ਆਪਣਾ ਵਧੀਆ ਟਾਈਮ ਪਾਸ ਕਰਦੇ ਹਾਂ।
ਤੁਹਾਨੂੰ ਇਹਨਾਂ ਦੇ ਲੱਖ ਰੁਪਈਏ ਤੇ ਕੋਈ ਸ਼ੱਕ ਆ?
ਸਾਨੂੰ ਇਹਨਾਂ ਦਾ ਕਰੋੜ ਵੀ ਨਹੀਂ ਚਾਹੀਦਾ, ਅਸੀਂ ਆਪਣੀ ਜ਼ਮੀਨ ਬਚਾਉਣੀ ਆ ਬਸ।
ਸੋ ਕਿਸਾਨਾਂ ਦਾ ਕਹਿਣਾ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ, ਨਾ ਅਸੀਂ ਲੱਖ ਲੈਣਾ, ਨਾ ਅਸੀਂ ਪੰਜਾਹ ਲੈਣਾ, ਨਾ ਅਸੀਂ ਕਰੋੜ ਲੈਣਾ, ਅਸੀਂ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ। ਆ ਕਲਮ ਨਿਊਜ਼ ਲਈ ਕੁਲਦੀਪ ਜਾਫਲਪੁਰ, ਗੁਰਦਾਸਪੁਰ ਤੋਂ।